ਹਾਂਜੀ, ਕਦੇ ਵੀ ਦੇਖੋ ਜੀ, ਕਦੇ ਵੀ ਇਹ ਨਾ ਕਿਹਾ ਕਰੋ ਕਿ ਮੇਰਾ ਕੁਛ ਨਹੀਂ ਬਣਨਾ ਹੈਗਾ, ਜੇ ਮੇਰਾ ਆਹ ਕੰਮ ਨਾ ਬਣਿਆ ਤਾਂ ਇਸ ਤੋਂ ਬਾਅਦ ਤਾਂ ਮੇਰੀ ਲਾਈਫ ਦੇ ਵਿੱਚ, ਮੇਰੀ ਜ਼ਿੰਦਗੀ ਦੇ ਵਿੱਚ ਹਨੇਰਾ ਹੀ ਹਨੇਰਾ। ਇਸ ਕੰਮ ਨੂੰ ਸਿਰੇ ਤੱਕ ਚੜ੍ਹਾਉਣ ਲਈ ਮੈਂ ਬਹੁਤ ਮਿਹਨਤ ਕੀਤੀ, ਪਰ ਮੈਨੂੰ ਨਹੀਂ ਲੱਗਦਾ ਹੁਣ ਅੱਗੇ ਮੇਰਾ ਕੁਛ ਬਣੂਗਾ। ਇਹ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਇੱਦਾਂ ਦੇ ਪਲ ਆਉਂਦੇ ਆ। ਦੇਖੋ ਜੀ, ਆਪਾਂ ਨੂੰ ਬੁੱਲੇ ਸ਼ਾਹ ਨੇ ਕਿੰਨਾ ਵਧੀਆ ਇਹ ਲਿਖਿਆ, ਜਿਹਦੇ ਤੋਂ ਅਸੀਂ ਬਹੁਤ ਕੁਛ ਸਮਝ ਸਕਦੇ ਹਾਂ ਜ਼ਿੰਦਗੀ ਬਾਰੇ। ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਹੀਰੇ ਦਾ ਕੋਈ ਮੁੱਲ ਨਾ ਤਾਰੇ, ਖੋਟੇ ਸਿੱਕੇ ਚੱਲਦੇ ਵੇਖੇ, ਜਿਨ੍ਹਾਂ ਦਾ ਨਾ ਜੱਗ 'ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਰਹਿਮਤ ਉਹਦੀ ਦੇ ਨਾਲ ਬੁੰਦੇ ਬੁੱਲਿਆ, ਰਹਿਮਤ ਉਹਦੀ ਦੇ ਨਾਲ ਬੁੱਲਿਆ, ਪੱਥਰ ਪਾਣੀ ਉੱਤੇ ਤਰਦੇ ਵੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਇੱਥੇ ਤਾਂ ਪੱਥਰ ਦਿਲ ਵੀ ਗਲਦੇ ਦੇਖੇ। ਦੇਖੋ ਜੀ, ਜ਼ਿੰਦਗੀ ਇੱਕ ਸਫ਼ਰ ਹੀ ਤਾਂ ਹੈ। ਅਗਰ ਇਸ ਯਾਤਰਾ 'ਤੇ ਨਿਕਲੇ ਹੋ ਤਾਂ ਇਸ ਦਾ ਆਨੰਦ ਮਾਣੋ, ਇਹਨੂੰ ਇਸ ਜ਼ਿੰਦਗੀ ਨੂੰ ਐਵੇਂ ਨਾ ਜਾਣ ਦਿਓ। ਚੰਗੀ ਸੋਚ ਰੱਖੋ, ਚੰਗੇ ਕੰਮ ਹੋਣਗੇ, ਸਭ ਕੁਝ ਚੰਗਾ ਹੋਊਗਾ। ਚੰਗੀ ਸੋਚ ਕਿਵੇਂ? ਜਦੋਂ ਸਾਨੂੰ ਸਬਰ ਸੰਤੋਖ ਆ ਗਿਆ ਤਾਂ ਚੰਗੀ ਸੋਚ ਆਪੇ ਬਣ ਜਾਣੀ ਆ, ਅਸੀਂ ਖੁਸ਼ ਰਹਿਣ ਲੱਗ ਜਾਣਾ। ਸਾਡਾ ਕੋਈ ਛੋਟਾ ਜਿਹਾ ਵੀ ਕੰਮ ਹੋਊਗਾ, ਅਸੀਂ ਕਹਾਂਗੇ ਚਲੋ ਪਰਮਾਤਮਾ ਦਾ ਸ਼ੁਕਰ ਹੈ, ਮਹਾਰਾਜ ਨੇ ਸਾਡਾ ਇਹ ਕੰਮ ਸਵਾਰਤਾ, ਪਰਮਾਤਮਾ ਦੀ ਕਿਰਪਾ ਨਾਲ ਅਸੀਂ ਇੱਥੇ ਤੱਕ ਪਹੁੰਚ ਗਏ। ਇਹ ਨਾ ਕਹੋ ਲੈ ਮੈਨੂੰ ਇਹ ਮਿਲ ਗਿਆ, ਮੈਨੂੰ ਤਾਂ ਇਹ ਚਾਹੀਦਾ ਨਹੀਂ ਸੀ, ਮੈਨੂੰ ਤਾਂ ਆਹ ਚਾਹੀਦਾ ਸੀਗਾ, ਮੈਨੂੰ ਤਾਂ ਇਹ ਤੋਂ ਵੱਡਾ ਚਾਹੀਦਾ ਸੀ। ਉਹਦੇ ਵਿੱਚ ਅਸੀਂ ਜਿਹੜੀ ਸਾਡੀ ਛੋਟੀ ਖੁਸ਼ੀ ਆ ਉਹਨੂੰ ਵੀ ਖਰਾਬ ਕਰ ਲੈਂਦੇ ਹਾਂ। ਦੇਖੋ ਜੀ, ਅੱਜ ਕੁਛ ਅਸੀਂ ਹੋਰ ਆ, ਕੱਲ੍ਹ ਨੂੰ ਅਸੀਂ ਕੁਛ ਹੋਰ ਸਕ ਹੋਰ ਹੋ ਸਕਦੇ ਹਾਂ। ਜਿਸ ਤਰ੍ਹਾਂ ਦੇਖੋ, ਉਹ ਕਹਿੰਦੇ ਹੁੰਦੇ ਆ ਨਾ, ਰਾਜੇ ਰਾਣਿਆਂ ਨੂੰ ਵੀ ਪਰਮਾਤਮਾ ਨੇ ਲੱਖਾਂ ਤੋਂ ਕੱਖਾਂ ਦੇ ਕੀਤਾ, ਕਿਉਂਕਿ ਸਮੇਂ ਦਾ ਕੁਛ ਨਹੀਂ ਪਤਾ ਹੁੰਦਾ, ਕਿਸਮਤ ਦਾ ਕੁਛ ਨਹੀਂ ਪਤਾ ਹੁੰਦਾ ਹੈਗਾ। ਪਰ ਸਾਨੂੰ ਤਾਂ ਇੱਕ ਕਰਮ ਕਰਨ ਨੂੰ ਪਰਮਾਤਮਾ ਨੇ ਦਿੱਤਾ, ਕਰਮ ਕਰੀ ਜਾਵੋ, ਜ਼ਿੰਦਗੀ ਜੀ ਜਾਵੋ, ਖੁਸ਼ ਰਹਿ ਕੇ ਜੀਵੋ। ਜ਼ਿੰਦਗੀ ਉਹਨੂੰ ਇਹ ਕਹਿੰਦੇ ਆ, ਜਿਹੜਾ ਪਲ, ਜਿਹੜੀ ਖੁਸ਼ੀ ਤੁਸੀਂ ਜੀ ਹੰਢਾਈ ਆਪਣੇ ਹੈ ਨਾ ਤਨ ਮਨ 'ਤੇ ਹੰਢਾਈ, ਉਹੀ ਜ਼ਿੰਦਗੀ ਆ। ਬਾਕੀ ਤਾਂ ਇੱਕ ਟਾਈਮ ਪਾਸ ਆ, ਇੱਕ ਸਮਾਂ, ਇੱਕ ਜ਼ਿੰਦਗੀ ਕੱਟ ਰਹੇ ਹਾਂ। ਇਸ ਲਈ ਜੀ ਅਸੀਂ ਜ਼ਿੰਦਗੀ ਕੱਟਣ ਨਹੀਂ ਆਏ, ਅਸੀਂ ਜ਼ਿੰਦਗੀ ਇੰਜੋਏ ਕਰਨ ਲਈ ਆਏ ਹਾਂ। ਪਰਮਾਤਮਾ ਦੇ ਲੜ ਲੱਗ ਕੇ, ਮਹਾਰਾਜ ਦੀ ਬਾਣੀ ਪੜ੍ਹ ਕੇ ਤਾਂ ਆਪਣੀ ਜ਼ਿੰਦਗੀ ਗੁਜ਼ਾਰੋ, ਖੁਸ਼ੀਆਂ ਮਾਣੋ, ਜ਼ਿੰਦਗੀ ਵਿੱਚ ਸਕੂਨ ਲਿਆਓ।